ਕਹਾਣੀਆਂ ਉਹੀ ਆ ਜੋ ਆਪਣੇ ਨਾਲ ਹਰ ਰੋਜ਼ ਹੁੰਦਾ ਰਹਿੰਦਾ ਆ, ਚਾਹੇ ਸਵੇਰੇ ਉੱਠਣਾ ਹੋਵੇ, ਚਾਹੇ ਕੰਮ 'ਤੇ ਜਾਣਾ ਹੋਵੇ, ਚਾਹੇ ਥੋੜ੍ਹਾ ਜਿਹਾ ਤੁਰਨਾ ਫਿਰਨਾ ਹੋਵੇ, ਚਾਹੇ ਜਗਦੀ ਹੋਈ ਲਾਈਟ, ਚਾਹੇ ਪਈ ਹੋਈ ਧੁੰਦ, ਜਾਂ ਸਵੇਰ ਦਾ ਚਾਹ ਦਾ ਪਹਿਲਾ ਕੱਪ।
ਅੱਜ ਆਪਣੇ 901 ਸਬਸਕ੍ਰਾਈਬਰ ਹੋ ਗਏ, ਬਸ 99 ਹੋਰ ਚਾਹੀਦੇ ਆ ਤੇ 1000 ਹੋ ਜਾਣੇ, ਹੁਣ ਉਹਦੀ ਵੇਟ ਆ। ਹੋਰ ਚਾਹ ਪੀਓਗੇ?
ਇੱਕ ਹੋਰ ਛੋਟੀ ਜਿਹੀ ਕਹਾਣੀ ਦੀ ਸ਼ੁਰੂਆਤ। ਜਿਵੇਂ ਅੱਜ ਆਪਣੇ 901 ਸਬਸਕ੍ਰਾਈਬਰ ਹੋ ਗਏ ਅਤੇ 1000 ਹੋਣ ਵਾਲੇ ਆ, ਸਿਰਫ ਆਪਾਂ ਨੂੰ 99 ਚਾਹੀਦੇ ਆ। ਇਹਦੇ ਲਈ ਮੈਨੂੰ ਘੱਟੋ ਘੱਟ 6 ਮਹੀਨੇ ਦਾ ਟਾਈਮ ਲੱਗਾ ਇੱਕ ਇੱਕ ਪੌੜੀ ਚੜ੍ਹਨ ਦੇ ਲਈ, ਪਰ ਆਪਾਂ ਪੌੜੀਆਂ ਚੜ੍ਹ ਚੱਲੇ ਹਾਂ ਅਤੇ ਅੱਜ ਆਪਣਾ ਪਹਿਲਾ ਦਿਨ ਆ ਇਸ ਦੀ ਉਡੀਕ ਦਾ।
ਕਿੰਨੇ ਦਿਨ ਹੋਰ ਲੱਗਦੇ ਆ ਇਹ ਦੇਖਣ ਵਾਲੀ ਗੱਲ ਆ। ਅਤੇ ਮੈਂ ਆਲਮੋਸਟ ਕੁਇਟ ਕਰ ਚੁੱਕਿਆ ਸੀ ਕਿ ਨਹੀਂ ਕਰਨਾ YouTube, ਨਹੀਂ ਕਰਨਾ, ਪਰ ਮੈਂ ਕਿਹਾ ਲਾਸਟ ਟਰਾਈ ਇੱਕ ਵਾਰੀ ਫਿਰ ਬਣਦੀ ਆ, ਕਿਉਂਕਿ ਇੱਕ ਜ਼ਿੰਦਗੀ ਮਿਲ ਗਈ ਆ ਅਤੇ ਮੈਂ ਉਹੀ ਕਰਨਾ ਚਾਹੁੰਦਾ ਜੋ ਮੈਨੂੰ ਪਸੰਦ ਆ। ਅਤੇ ਅੱਜ ਪਹਿਲਾ ਦਿਨ ਹੈ ਆਪਣਾ ਅਤੇ ਥੋੜ੍ਹੇ ਰਹਿੰਦੇ ਆ, 99 ਰਹਿੰਦੇ, ਹੋ ਜਾਣੇ ਛੇਤੀ ਲੱਗਦਾ ਆ। ਬਾਕੀ ਉਮੀਦ 'ਤੇ ਦੁਨੀਆ ਕਾਇਮ ਆ। ਹੁਣ ਇਹ ਕੰਮ 'ਤੇ ਚੱਲਾਂ ਅਤੇ ਇਹ ਜਿਹੜੀ ਆਪਣੀ 1000 ਸਬਸਕ੍ਰਾਈਬਰ ਦੀ ਕਹਾਣੀ ਆ, ਇਹਦਾ ਆਪਾਂ ਨਾਮ ਰੱਖਦੇ ਹਾਂ ਉਡੀਕ। ਥੋੜ੍ਹਾ ਨਾਮ ਸੈਡ ਆ ਜ਼ਰੂਰ, ਪਰ ਇਹਦੇ ਪਿੱਛੇ ਇੱਕ ਕਾਰਨ ਆ ਕਿ ਮੈਂ ਹੁਣੇ ਹੁਣੇ ਉਹ ਗਾਣਾ ਸੁਣਨ ਦਿਆ ਹੈ ਗੁਰਦਾਸ ਮਾਨ ਸਾਹਿਬ ਦਾ, ਪੀ ਗਿਆ ਨਹੀਂ ਪੀ ਗਿਆ ਮੈਂ ਜੁਦਾਈ ਪੀ ਗਿਆ, ਉਹ ਵਾਲਾ ਪੁਰਾਣਾ ਗਾਣਾ ਹੈ, ਪਰ ਮੈਂ ਡਿਫਰੈਂਟ ਟਾਈਪ ਮਿਊਜ਼ਿਕ ਸੁਣਦਾ ਹੁੰਦਾ। ਚਲੋ ਕੰਮ 'ਤੇ ਚੱਲਦੇ ਹਾਂ ਹੁਣ।
ਹੌਲੀ ਹੌਲੀ ਤੁਰਦੇ ਹੋਏ ਕੰਮ 'ਤੇ ਪਹੁੰਚਣਾ, ਜ਼ਿੰਦਗੀ ਨੂੰ ਜੀਣਾ, ਬਸ ਇਹੀ ਸਿੱਖਿਆ ਆ ਮੈਂ ਹਰ ਰੋਜ਼। ਵੈਸੇ ਅੱਜ ਧੁੰਦ ਬਹੁਤ ਜ਼ਿਆਦਾ ਪਈ ਆ, ਪਰ ਹੌਲੀ ਹੌਲੀ ਸਾਈਕਲ 'ਤੇ ਪੈਂਡਲ ਮਾਰਦਿਆਂ ਅਤੇ ਬਚਦਾ ਬਚਾਉਂਦਾ ਮੈਂ ਕੰਮ 'ਤੇ ਪਹੁੰਚ ਗਿਆ ਅਤੇ ਆਪਣਾ ਕੰਮ ਕਰ ਰਿਹਾ ਅਤੇ ਕੱਲ੍ਹ ਦੀ ਉਡੀਕ। ਜਾਂ ਘੜੀ ਦੀ ਟਿਕ ਟਿਕ ਵਾਂਗ ਇੱਕ ਇੱਕ ਕਰਦੀ ਹੋਈ, ਜਾਂ ਰੇਲਵੇ ਸਟੇਸ਼ਨ 'ਤੇ ਬੈਠੇ ਹੋਏ ਆਪਾਂ ਇੱਕ ਲੰਬੀ ਟ੍ਰੇਨ ਦੇ ਡੱਬੇ ਗਿਣਦੇ ਹੋਏ, ਇੱਦਾਂ ਉਡੀਕ। ਅਤੇ ਅੱਧੇ ਦਿਨ ਤੋਂ ਬਾਅਦ ਪੈਕਿੰਗ ਦਾ ਕੰਮ ਆ ਗਿਆ ਅਤੇ ਮੈਂ ਚੀਜ਼ਾਂ ਨੂੰ ਪੈਕ ਕਰਨ ਲੱਗ ਪਿਆ ਆਪਣੇ ਕੰਮ ਨੂੰ। ਫਿਰ ਸ਼ਾਮ ਨੂੰ ਪੈਂਡਲ ਮਾਰਦਿਆਂ ਘਰ ਨੂੰ ਸਫ਼ਰ ਸ਼ੁਰੂ ਕੀਤਾ ਅਤੇ ਜਾਂਦਿਆਂ ਜਾਂਦਿਆਂ ਸਵੇਰੇ ਤੋਂ ਹਨੇਰਾ ਹੋ ਗਿਆ, ਪਤਾ ਹੀ ਨਹੀਂ ਲੱਗਿਆ ਅਤੇ ਘਰ ਪਹੁੰਚ ਗਿਆ। ਅਤੇ ਅੱਜ ਦਾ ਆਪਣਾ ਦਿਨ ਇੱਥੇ ਹੀ ਖਤਮ ਹੁੰਦਾ ਆ ਅਤੇ ਆਪਾਂ ਕੱਲ੍ਹ ਦੀ ਉਡੀਕ ਕਰਦੇ ਹਾਂ।
ਅੱਜ ਡੇ 2 ਆ, ਦੂਜਾ ਦਿਨ ਆ ਉਡੀਕ ਦਾ, ਅਤੇ ਮੈਂ 2 ਰੀਲਾਂ ਪਾ ਚੁੱਕਿਆ ਹੁਣ ਤੱਕ, ਜੇ ਕਹਿ ਸਕਦੇ ਹਾਂ ਸ਼ੋਰਟ ਵੀਡੀਓ ਪਾ ਚੁੱਕਿਆ ਹਾਂ YouTube ਦੇ ਉੱਤੇ, ਜਿਹਦੇ ਨਾਲ ਆਪਣੇ 900 ਹੁਣ 23-24 ਸਬਸਕ੍ਰਾਈਬਰ ਹੋਏ ਆ ਅਤੇ 1000 ਹੋਣ ਵਾਲੇ ਆ। ਅਤੇ ਹੁਣ ਤਿਆਰ ਹੋ ਰਿਹਾ ਸੀ ਕੰਮ 'ਤੇ ਜਾਣ ਦੇ ਲਈ। ਬਸ ਇਹੀ ਚੱਲਦਾ ਰਹਿੰਦਾ ਕੰਮ 'ਤੇ, ਪਰ ਕੁਛ ਅਲੱਗ ਕਰਾਂਗੇ ਥੋੜ੍ਹੇ ਦਿਨਾਂ 'ਤੇ।
ਠੰਡ ਆ ਬਾਹਰ। ਜ਼ਿੰਦਗੀ ਇੱਕ ਸਫ਼ਰ ਹੈ ਸੁਹਾਣਾ।
ਇੱਦਾਂ ਹੀ ਗਾਣੇ ਦੀਆਂ ਧੁਨਾਂ ਗਾਉਂਦੇ ਹੋਏ ਮੈਂ ਅੱਜ ਦੇ ਆਪਣੇ ਕੰਮ ਲਈ ਤੁਰ ਪਿਆ ਅਤੇ ਪਹਿਲਾਂ ਸਾਈਕਲ ਸਾਫ਼ ਕੀਤਾ ਅਤੇ ਫਿਰ ਕੰਮ 'ਤੇ ਪਹੁੰਚ ਕੇ ਪੈਕਿੰਗ ਦਾ ਕੰਮ ਕਰਨ ਲੱਗ ਪਿਆ। ਇਹ ਵੀ ਆਪਣੀ ਇੱਕ ਲਾਈਫ ਦਾ ਹਿੱਸਾ ਆ, ਜਿਹੜਾ ਆਪਾਂ ਨਿਭਾਉਣਾ ਹੀ ਆ ਕਿਸੇ ਵੀ ਢੰਗ ਨਾਲ, ਕਿਸੇ ਵੀ ਤਰੀਕੇ ਨਾਲ।
ਡੇ ਨੰਬਰ 3, ਤੀਜਾ ਦਿਨ ਅੱਜ। ਹੁਣੇ ਮੈਨੂੰ ਪਤਾ ਚੱਲਿਆ ਇੱਕ ਟ੍ਰੇਨ ਆ ਹਿਮਸਾਗਰ ਐਕਸਪ੍ਰੈਸ ਨਾਮ ਦੀ, ਜਿਹੜੀ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜਾਂਦੀ ਆ ਅਤੇ ਉਹਦੇ ਵਿੱਚ ਜਰਨਲ ਕੰਪਾਰਟਮੈਂਟ ਵੀ ਹੁੰਦੇ ਆ ਅਤੇ ਉਹ ਟਿਕਟ 640 ਕੁ ਰੁਪਏ ਆ ਸਿਰਫ। ਪਰ 4 ਦਿਨਾਂ ਦਾ ਸਫ਼ਰ ਜਰਨਲ ਡੱਬੇ ਦੇ ਵਿੱਚ ਕਿੰਨਾ ਔਖਾ ਹੋਣਾ। ਅਤੇ ਕੰਮ 'ਤੇ ਸੀ ਅੱਜ ਵੀ, ਅਤੇ ਹੁਣੇ ਰੋਟੀ ਰੂਟੀ ਖਾ ਕੇ ਇੱਧਰ ਨੂੰ ਆਇਆ ਪਾਰਕ ਵੱਲ ਨੂੰ। ਥੋੜ੍ਹੀ ਜਿਹੀ ਧੁੱਪ ਨਿਕਲੀ ਹੋਈ ਆ, ਵੈਸੇ ਠੰਡ ਬਹੁਤ ਆ। ਇਹ ਬਿਸਕੁਟ ਹੈਪੀ ਹੈਪੀ। ਵੈਸੇ ਮੈਂ 3 ਦਿਨਾਂ ਵਿੱਚ 3 ਰੀਲਾਂ ਪਾ ਚੁੱਕਿਆ, ਜਿਹਦੇ ਨਾਲ ਆਪਣੇ ਥੋੜ੍ਹੇ ਸਬਸਕ੍ਰਾਈਬਰ ਵੱਧਦੇ ਪਏ ਆ। ਅਤੇ ਹੁਣ ਮੈਂ ਦੇਖੇ ਸੀ 944 ਹੋਏ ਆ, 1000 ਹੋ ਜਾਣੇ ਆ। ਅੱਗੇ ਦੀ ਪਲੈਨਿੰਗ ਥੋੜ੍ਹੀ ਅਲੱਗ ਆ, ਥੋੜ੍ਹਾ ਰਿਸਕ ਲੈਣਾ ਆ ਅਤੇ ਤੁਰਨਾ ਆ ਅਗਾਂਹ ਨੂੰ। YouTube passion ਆ, ਉਹੀ ਕਰਨਾ ਆ। ਹਾਂਜੀ, sat shri akaal. ਅਤੇ ਅੱਜ ਦਿਨ ਨੰਬਰ 4 ਆ ਅਤੇ ਆਪਣੇ ਹੋ ਚੁੱਕੇ ਆ 980 subscriber, 20 ਹੋਰ ਰਹਿ ਗਏ ਆ, 1000 ਹੋਣ ਵਾਲੇ ਆ, ਫਾਈਨਲੀ ਪਹੁੰਚਣ ਵਾਲੇ ਆ। ਅਤੇ ਉਹ ਸਾਡਾ TV ਆ ਜਿਹੜਾ ਸਾਨੂੰ ਕਿਸੇ ਨੇ ਗਿਫਟ ਦਿੱਤਾ ਸੀ। ਅਤੇ ਕਿੰਨੇ ਸਨ?
ਕਿਹੜੇ ਫੈਨ?
ਨਹੀਂ, ਸਨ ਕਿਹੜਾ ਸੀ?
ਸਨ ਟੀਵੀ।
ਹਾਂ, 1980 1984 'ਚ।
ਤੂੰ ਜੰਮਿਆ ਵੀ ਨਹੀਂ ਸੀ, ਮੰਮੀ ਦਾ ਵਿਆਹ ਵੀ ਨਹੀਂ ਸੀ ਹੋਇਆ।
ਚੱਲ ਕਹਿਣ 'ਚ ਕੁਛ ਵੀ ਨਹੀਂ ਜਾਂਦਾ, ਫਰੀ ਸਟਾਈਲ ਆ।
ਗਿਫਟ ਤਾਂ ਆਪਾਂ ਨੂੰ 2020 ਚ ਮਿਲਿਆ ਸੀ, ਪਰ ਹੈਗਾ ਪਤਾ ਨਹੀਂ ਕਦੋਂ ਦਾ ਆ ਟੀਵੀ।
ਹਾਂ, ਟੀਵੀ ਦਾ ਪੁਰਾਣਾ ਆ।
ਉਸਮੇ ਮੈਨੂੰ ਲੱਗਦਾ 9-10 ਦਾ ਹੋਣਾ।
ਹਾਂਜੀ, ਇਹ ਤੇ 10-12 ਅਲੱਗ ਤਰ੍ਹਾਂ ਦੇ ਰੰਗ ਚੱਲਦੇ ਆ ਜਿਹੜੇ ਅੱਜ ਤੱਕ ਕਿਤੇ ਹੋਰ ਸ਼ਹਿਰ ਨਹੀਂ ਚੱਲਦੇ ਹੋਣ।
ਤੇ ਕਦੇ ਦੇਖੇ ਨਹੀਂ ਜ਼ਿੰਦਗੀ 'ਚ।
ਹਾਂਜੀ ਹਾਂਜੀ,
ਸੱਚੀ ਨਹੀਂ ਦੇਖੇ ਹਨਾ। ਮੈਂ ਉਦੋਂ ਦੇਖੇ ਸੀ ਜਦੋਂ ਮੇਰੇ ਉਹ ਫੋਨ ਦੀ ਸਕਰੀਨ ਟੁੱਟੀ ਸੀ ਤੇ ਉਹ ਲਾਈਨਾਂ ਜਿਹੀਆਂ ਬਣ ਕੇ ਆ ਗਈਆਂ।
ਸੱਚੀ ਨਹੀਂ ਦੇਖੇ। ਹਾਂ, ਇਹ ਕੋਈ ਅਜੀਬੋ ਗਰੀਬ ਰੰਗ ਆ। ਗਾਣਾ ਸੁਣਾ ਦੇ ਆਪਣਾ।
हमने तो जब कलियां मांगी कांटों का हार मिला, जाने वो कैसे लोग थे जिनके प्यार को प्यार मिला।
ਵਾਹ, ਕਿਆ ਬਾਤ।
ਬਸ ਇੰਨਾ ਹੀ।
ਅੱਜ ਆ ਡੇ ਨੰਬਰ 5 ਉਡੀਕ ਦਾ ਕਹਾਣੀ ਦੇ ਨਾਲ। ਹੁਣ ਹੋ ਚੁੱਕੇ ਆ 982 ਸਬਸਕ੍ਰਾਈਬਰ ਤੇ ਸਵੇਰ ਦਾ ਟਾਈਮ ਆ, ਕੰਮ ਤੇ ਚੱਲਾਂ ਮੈਂ, ਰਾਹ ਦੇ ਵਿੱਚ ਆ।
ਕੰਮ ਤੋਂ ਤਾਂ ਆ ਗਿਆ ਸੀ ਅਤੇ ਮੈਂ ਨਾ ਕੱਲ੍ਹ ਤੋਂ ਇੱਕ ਮੂਵੀ ਦੇਖ ਰਿਹਾ ਸੀ ਜਿਹਦਾ ਨਾਮ ਆ ਹੇ ਰਾਮ ਕਰਕੇ, ਸਟਾਰਰ ਬਾਏ ਕਮਲ ਹਸਨ। ਇੱਕ ਡਿਫਰੈਂਟ ਤਰੀਕੇ ਦਾ ਸਿਨੇਮਾ ਆ ਅਤੇ ਡਾਇਰੈਕਟਰ ਵੀ ਕਮਲ ਹਸਨ ਨੇ ਕੀਤੀ ਆ। ਉਹਦੀ ਕਹਾਣੀ ਇੱਕ ਡਿਫਰੈਂਟ ਪਹਿਲੂ 'ਤੇ ਆ। ਇੱਦਾਂ ਆ ਕਿ ਜਿੱਦਾਂ ਮਹਾਤਮਾ ਗਾਂਧੀ ਦਾ ਕਤਲ ਹੋ ਜਾਂਦਾ ਆ ਅਤੇ ਗੋਡਸੇ ਦੁਆਰਾ, ਉਹਦੇ ਨਾਲ ਹੀ ਇੱਕ ਰੀਅਲ ਕਹਾਣੀ ਦੇ ਨਾਲ ਇੱਕ ਆਪਣੀ ਕਹਾਣੀ ਚਲਾ ਦੇਣੀ ਕਿ ਉਹਦੇ ਸਟਾਰਿੰਗ ਉਹਦੇ ਕਹਾਣੀ ਦੇ ਨਾਲ ਇੱਕ ਹੋਰ ਕਹਾਣੀ ਚੱਲ ਪੈਣੀ ਚੀਜ਼, ਇੱਕ ਹੋਰ ਤਾਰ ਜੁੜ ਜਾਣੀ। ਉਦਾਹਰਨ ਵਾਈਜ਼ ਦੱਸਾਂ ਤਾਂ ਤੁਸੀਂ ਹੁਣ ਮੂਵੀ ਦੇਖੀ ਹੋਣੀ ਲਾਲ ਸਿੰਘ ਚੱਡਾ ਕਰਕੇ, ਉਹ ਇੱਕ ਹੋਲੀਵੁੱਡ ਮੂਵੀ, ਇਹ ਨਾਮ ਨਹੀਂ ਮੈਨੂੰ ਯਾਦ, ਉਹਦੀ ਮਤਲਬ ਰੀਮੇਕ ਕੀਤੀ ਹੋਈ ਆ। ਅਤੇ ਉਹਦੇ 'ਚ ਵੀ ਇੱਦਾਂ ਹੁੰਦਾ ਕਿ ਕੋਈ ਰੀਅਲ ਘਟਨਾ ਚੱਲਦੀ ਆ ਅਤੇ ਉਹਦੇ ਨਾਲ ਇੱਕ ਆਦਮੀ ਦੀ ਕਹਾਣੀ ਚੱਲਣ ਡਈ ਆ ਕਿ ਉਹ ਦੱਸਣ ਦੇ ਆ ਕਿ ਮੈਂ ਵੀ ਉੱਥੇ ਉਹਦੇ ਨਾਲ ਕਿੱਦਾਂ ਕਨੈਕਟ ਸੀ ਕਹਾਣੀ ਦੇ ਨਾਲ। ਜਿੱਦਾਂ ਆਪਾਂ ਕਿਸੇ ਰੀਅਲ ਘਟਨਾ ਦੇ ਨਾਲ ਆਪਣੇ ਆਪ ਨੂੰ ਕਨੈਕਟ ਕਰ ਲੈਂਦੇ ਹਾਂ, ਅਤੇ ਉਹੀ ਚੀਜ਼ ਇਸ ਮੂਵੀ ਦੇ ਅੰਦਰ ਆਪਾਂ ਨੂੰ ਦੇਖਣ ਨੂੰ ਮਿਲਦੀ ਆ। ਅਤੇ ਜੇ ਐਕਟਿੰਗ ਵਾਈਜ਼ ਗੱਲ ਕਰਾਂ ਤਾਂ ਇੱਦਾਂ ਆ ਕਿ ਆਪਾਂ ਕੋਈ ਐਕਟਿੰਗ ਦੀ ਕਲਾਸ ਦੇਖਣ ਦੇ ਹਾਂ, ਇੱਕਦਮ ਡਿਫਰੈਂਟ ਅਤੇ ਕੁਛ ਅਲੱਗ ਚੀਜ਼ ਆਪਾਂ ਨੂੰ ਦੇਖਣ ਨੂੰ ਮਿਲਦੀ ਆ ਹੇ ਰਾਮ ਦੇ ਵਿੱਚ, ਜਿਹੜੀ ਮੈਂ ਹੁਣੇ ਖਤਮ ਕਰਕੇ ਹਟਿਆ। 3 ਘੰਟੇ ਕੁਛ 18 ਮਿੰਟ ਦੀ ਮੂਵੀ ਸੀ ਅਤੇ ਪਰ ਉਹ ਆਪਾਂ ਨੂੰ ਸੋਚਣ 'ਤੇ ਮਜਬੂਰ ਕਰਦੀ ਆ। ਅਤੇ ਉਹਦੇ ਵਿੱਚ ਇੱਕ ਸੀਨ ਹੁੰਦਾ ਆ, ਬੜਾ ਜ਼ਬਰਦਸਤੀ ਸੀਨ ਜਿਹਾ, ਉਹ ਇੱਕ ਹੁੰਦਾ ਤਾਂ ਬੈਕਗਰਾਊਂਡ ਜਿਹਾ ਸੀਨ ਆ ਕਿ ਦੋ ਕਰੈਕਟਰ ਇੱਕ ਟਰੈਮ ਜਿਹੇ ਦੇ ਵਿੱਚ ਬੈਠੇ ਜਾ ਰਹੇ ਆ ਅਤੇ ਉਹਦੇ ਪਿੱਛੇ ਸੀਨ ਹੁੰਦਾ ਹੈ ਕਿ ਇੱਕ ਗਾਂ ਮਰੀ ਪਈ ਆ ਅਤੇ ਉਹਦਾ ਢਿੱਡ ਪਾਟਾ ਪਿਆ ਅਤੇ ਉਹਦੇ 'ਚੋਂ ਇੱਕ ਕੁੱਤਾ ਬਾਹਰ ਨਿਕਲਦਾ ਆ। ਅਤੇ ਇਹ ਮਾੜਾ ਜਿਹਾ ਇੱਕ ਕੁਛ ਸੈਕਿੰਡਾਂ ਲਈ ਸੀਨ ਹੁੰਦਾ ਜਿਹੜਾ ਮੈਂ ਨਿਗਾਹ ਦੇ ਵਿੱਚ ਮੇਰੇ ਆ ਗਿਆ। ਅਤੇ ਉੱਥੇ ਆਪਾਂ ਨੂੰ ਮੂਵੀ ਦਾ ਜਿਹੜਾ ਮੇਨ ਪਲੋਟ ਆ ਉਹ ਇਹ ਦੇਖਣ ਨੂੰ ਮਿਲਦਾ ਆ ਕਿ ਹਿੰਦੂ ਮੁਸਲਮਾਨ ਦੇ ਦੰਗੇ ਚੱਲ ਰਹੇ ਆ।
ਅਤੇ ਉਹੀ ਚੀਜ਼ ਉਹਨਾਂ ਨੇ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਉਸ ਸੀਨ ਦੇ ਵਿੱਚ। ਇੱਕ ਕੁਛ ਸੈਕਿੰਡਾਂ ਦਾ ਸੀਨ ਹੁੰਦਾ ਆ ਕਿ ਗਾਂ ਦੇ ਢਿੱਡ ਦੇ ਵਿੱਚ ਇੱਕ ਕੁੱਤਾ ਉਹਨੂੰ ਖਾ ਕੇ ਬਾਹਰ ਨਿਕਲਦਾ ਪਿਆ ਆ ਮਾਸ ਨੂੰ। ਇਹ ਚੀਜ਼ਾਂ ਹੁੰਦੀਆਂ, ਮੈਨੂੰ ਸੋਚਣ 'ਤੇ ਮਜਬੂਰ ਕਰਤਾ ਉਹਨੇ ਵੀ।
ਫਾਈਨਲੀ 990 subscriber ਹੋ ਗਏ। ਟੜੈਂ।
ਅੱਜ ਮੈਂ ਕਰਾਂ ਹਜ਼ਾਰ ਦੀ ਗੱਲ, ਵੱਡੇ ਇੱਕ ਪਰਿਵਾਰ ਦੀ ਗੱਲ, ਜਿਵੇਂ ਮਨ ਨੂੰ ਭਾਵੇ ਅਕਾਲ ਦੀ ਗੱਲ, ਮੈਂ ਤਾਂ ਹੀ ਤੁਰਿਆ ਕਰਤਾਰ ਦੇ ਵੱਲ। ਇਕੱਲਾ ਤੁਰਿਆ ਬਣੇ ਹਜ਼ਾਰ, ਵੱਜੀ ਠੋਕਰ ਮੰਨੀ ਨਿਹਾਰ, ਬੈਠ ਕੇ ਲਿਖੀਆਂ ਗੱਲਾਂ ਚਾਰ, ਥੋੜ੍ਹਾ ਦੁੱਖ ਅਤੇ ਥੋੜ੍ਹਾ ਪਿਆਰ। ਤਹਿ ਦਿਲੋਂ ਮੈਂ ਕਰਾਂ ਧੰਨਵਾਦ, ਕਿਉਂਕਿ ਇੱਕ ਤੋਂ ਹੋ ਗਏ ਹਜ਼ਾਰ। Thank you, ਧੰਨਵਾਦ ਤੁਹਾਡਾ ਸਾਰਿਆਂ ਦਾ। 1000 subscriber ਹੁਣ ਕੰਪਲੀਟ ਹੋਏ ਆ ਅਤੇ ਰਾਤ ਦੇ ਹੁਣ 12 ਵੱਜਣ ਵਾਲੇ ਆ ਅਤੇ ਅੱਜ ਆ 23 ਤਰੀਕ, ਪਹਿਲਾ ਮਹੀਨਾ 2024। Thank you, ਧੰਨਵਾਦ ਭਾਈ ਸਾਰਿਆਂ ਦਾ। ਆਪਣੇ 1000 ਕੰਪਲੀਟ ਹੋ ਗਏ ਅਤੇ ਅੱਗੇ ਸਫ਼ਰ ਲੰਬਾ ਆ, ਹਜੇ ਤਾਂ ਤੁਰਨਾ ਸ਼ੁਰੂ ਕੀਤਾ ਹੈ। ਟੈਂ।
ਜਾਗੋ ਰੇ ਦੇਖੋ ਰੇ ਦੁਨੀਆ ਏ ਦੇਖੋ ਰੇ।